ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੀ ਆਪਾਂ ਛਿੱਡੀਆਂ ਦੀ, ਜਿਹੜੀ ਲੱਸੀ ਤੋਂ ਛਿੱਡੀਆਂ ਹੁੰਦੀਆਂ, ਉਹਦੀ ਸਬਜ਼ੀ ਬਣਾਵਾਂਗੇ। ਇਹ ਜੀ ਪਨੀਰ ਤੋਂ ਵੀ ਸਵਾਦਿਸ਼ਟ ਬਣਦੀ ਏ ਤੇ ਬਹੁਤ ਹੀ ਵਧੀਆ ਬਣਦੀ ਏ। ਤੁਸੀਂ ਵੀ ਬਣਾ ਕੇ ਦੇਖਿਓ ਤੇ ਬਹੁਤ ਹੀ ਜ਼ਿਆਦਾ ਸਿਹਤਮੰਦ ਹੁੰਦੀ ਏ। ਤੇ ਇਹਨੂੰ ਸਿਰਫ ਕਾੜਨੀ ਵਾਲੇ ਦੁੱਧ ਦੀਆਂ ਲੱਸੀ ਦੀ ਤਿਆਰ ਹੁੰਦੀ ਏ, ਦੂਜੀ ਲੱਸੀ ਦੀ ਨਹੀਂ ਤਿਆਰ ਹੁੰਦੀ। ਆਪਾਂ ਜੀ ਇਹ ਲੱਸੀ ਲਈ ਏ, ਇਹ ਆਪਣੀ ਕਾੜਨੀ ਦੇ ਦੁੱਧ ਵਾਲੀ ਲੱਸੀ ਏ ਜਿਹੜੀ ਸਾਰਾ ਦਿਨ ਕੱਢ ਕੇ ਤਿਆਰ ਹੁੰਦੀ ਏ ਤੇ ਇਹਦੀਆਂ ਹੀ ਛਿੱਡੀਆਂ ਬਣਦੀਆਂ। ਜੇ ਤੁਸੀਂ ਕਹੋਗੇ ਨਾ ਦਹੀਂ ਦੇ ਉਹ ਲੱਸੀ ਬਣਾ ਲਾ, ਉਹਦੀਆਂ ਜੀ ਇਹ ਛਿੱਡੀਆਂ ਨਹੀਂ ਕਦੇ ਵੀ ਬਣਨਗੀਆਂ। ਬੱਚਿਆਂ ਨੂੰ ਤਾਂ ਹੁਣ ਪਤਾ ਵੀ ਨਹੀਂ। ਆਹ ਦੇਖੋ ਜੀ, ਇਸ ਤਰ੍ਹਾਂ ਦੀਆਂ ਹੁੰਦੀਆਂ। ਨਵੇਂ ਬੱਚਿਆਂ ਨੂੰ ਤਾਂ ਪਤਾ ਵੀ ਨਹੀਂ ਛਿੱਡੀਆਂ ਕੀ ਹੁੰਦੀਆਂ। ਇਹ ਜੀ ਕਾੜਨੀ ਦਾ ਦੁੱਧ ਆ। ਸਾਰਾ ਦਿਨ ਆਪਾਂ ਹਾਰੇ ਵਿੱਚ ਜਦੋਂ ਦੁੱਧ ਧਰੀਦਾ, ਉਹ ਪੂਰਾ ਲਾਲ ਹੋ ਜਾਂਦਾ ਕੱਢ ਕੇ। ਫਿਰ ਇਹਨੂੰ ਆਪਾਂ ਜਾਗ ਲਾਈ ਦੀ ਏ ਤੇ ਫਿਰ ਇਹਦੇ ਆਪਾਂ ਇਹਨਾਂ ਤੋਂ ਦਹੀਂ ਕੱਢ ਲਈਦਾ ਤੇ ਜਿਹੜੀ ਬਾਕੀ ਰਹਿ ਜਾਂਦਾ ਉਹ ਲੱਸੀ ਰਿੜਕ ਲਈਦੀ, ਮੱਖਣੀ ਕੱਢ ਕੇ, ਤੇ ਲੱਸੀ ਤਿਆਰ ਹੋ ਜਾਂਦੀ ਏ। ਇਹ ਦੇਖੋ ਜੀ, ਇੰਨੀ ਸੰਘਣੀ ਲੱਸੀ ਤੇ ਇਹ ਲਾਲ ਰੰਗ ਦੀ ਲੱਸੀ ਹੁੰਦੀ, ਥੋੜ੍ਹਾ ਜਿਹਾ ਇਹਦਾ ਕਲਰ ਜਿਹੜਾ ਹੈ ਰੈੱਡ ਹੁੰਦਾ। ਬਹੁਤ ਹੀ ਸਵਾਦਿਸ਼ਟ ਹੁੰਦੀ ਏ। ਪੁਰਾਣੇ ਸਮਿਆਂ 'ਚ ਤਾਂ ਜੀ ਘਰ ਘਰ ਹੀ ਲੱਸੀਆਂ ਹੁੰਦੀਆਂ ਸੀ, ਗਲੀ ਗੁਆਂਢ ਵੀ ਲੈ ਜਾਂਦੇ ਸੀ। ਫਿਰ ਕੋਈ ਨਹੀਂ ਬਣਾਉਣ ਵਾਲਾ ਹੁੰਦਾ ਸੀ ਤੇ ਉਹ ਇਹਨਾਂ ਛਿੱਡੀਆਂ ਤੋਂ ਸਬਜ਼ੀ ਤਿਆਰ ਕਰਦੇ ਸੀ। ਬਹੁਤ ਹੀ ਸਵਾਦਿਸ਼ਟ ਸਬਜ਼ੀ ਬਣਦੀ ਸੀ, ਬਹੁਤ ਹੀ ਪੌਸ਼ਟਿਕ ਸਬਜ਼ੀ ਹੁੰਦੀ ਸੀ। ਤੇ ਮੈਂ ਜੀ ਜ਼ਿੰਦਗੀ 'ਚ ਪਹਿਲੀ ਵਾਰ ਇਹ ਸਬਜ਼ੀ ਅੱਜ ਹੀ ਬਣਾ ਰਹੀ ਹਾਂ। ਮੈਂ ਥੋੜ੍ਹੀ ਥੋੜ੍ਹੀ ਲੱਸੀ ਜਿਵੇਂ ਥੱਲੇ ਰਹਿ ਜਾਂਦੀ ਸੀ, ਉਹਨੂੰ ਜੋੜ ਲੈਂਦੀ ਸੀ। ਤਿੰਨ ਚਾਰ ਦਿਨ ਦੀ ਲੱਸੀ ਜੋੜੀ ਹੈ, ਕਿਉਂਕਿ ਛਿੱਡੀਆਂ ਇੱਕ ਦਿਨ 'ਚ ਇੰਨੀਆਂ ਨਹੀਂ ਹੁੰਦੀਆਂ। ਤੇ ਮੈਂ ਕਿਹਾ ਕਿਉਂ ਨਾ ਆਪਾਂ ਸਾਰਿਆਂ ਨੂੰ ਦੱਸੀਏ। ਤੇ ਆਪਾਂ ਇਹਨੂੰ ਛੰਨਣੀ ਵਿੱਚ ਛਾਣ ਲਵਾਂਗੇ, ਲੱਸੀ ਆਪਣੀ ਸਾਰੀ ਨੂੰ ਪੁਣ ਲਵਾਂਗੇ। ਅਸੀਂ ਜੀ ਪੁਣ ਲਓ, ਪੁਣਨ ਨੂੰ ਕਹਿੰਦੇ ਸੀ ਵੀ ਲੱਸੀ, ਕਿਉਂਕਿ ਜੇ ਇਹਨੂੰ ਪੁਣਾਂਗੇ ਤਾਂ ਫਾਈਬਰ, ਅਸੀਂ ਕਦੀ ਪੁਣੀ ਨਹੀਂ ਲੱਸੀ। ਤੁਹਾਨੂੰ ਸਿਰਫ ਦਿਖਾਉਣ ਲਈ, ਵੀਡੀਓ ਬਣਾਉਣ ਲਈ ਮੈਂ ਛਿੱਡੀਆਂ ਤੋਂ ਸਬਜ਼ੀ ਤਿਆਰ ਕਰ ਰਹੀ ਹਾਂ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਫਾਈਬਰ ਹੁੰਦਾ ਹੈ ਛਿੱਡੀਆਂ ਵਿੱਚ ਤੇ ਬਹੁਤ ਜ਼ਿਆਦਾ ਗੁਣ ਹੁੰਦੇ ਨੇ। ਤੇ ਕਈ ਲੱਸੀ ਪੁਣ ਕੇ ਵੀ ਪੀ ਲੈਂਦੇ, ਪਰ ਅਸੀਂ ਕਦੀ ਪੁਣ ਕੇ ਨਹੀਂ ਪੀ। ਮੈਂ ਤੁਹਾਨੂੰ ਕਿਹਾ ਦੋ ਤਿੰਨ ਦਿਨ ਦੀ ਥੱਲੇ ਦੀ ਲੱਸੀ ਰੱਖ ਲਈ ਤੇ ਉਹ ਫਿਰ ਮੈਂ ਉਹਨੂੰ ਮੈਂ ਪੁਣ ਲਿਆ, ਯਾਨੀ ਕਿ ਛਾਣ ਲਿਆ। ਤੇ ਇਹ ਜਿਹੜੀਆਂ ਛਿੱਡੀਆਂ ਨੇ ਤਿਆਰ ਹੋ ਗਈਆਂ। ਰਾਤ ਭਰ ਮੈਂ ਇਸੇ ਤਰ੍ਹਾਂ ਫਰਿੱਜ ਵਿੱਚ ਆਪਾਂ ਰੱਖ ਦਾਂਗੇ। ਦੇਖੋ, ਨੀਚੇ ਲੱਸੀ ਵੀ ਆ ਗਈ ਹੈ। ਤੇ ਸਵੇਰੇ ਫਿਰ ਇਹਨਾਂ ਨੂੰ ਮੈਂ ਇਸ ਤਰ੍ਹਾਂ ਪਾਣੀ ਪਾ ਕੇ ਥੋੜ੍ਹਾ ਜਿਹਾ ਧੋ ਲਿਆ ਤਾਂ ਕਿ ਕੋਈ ਵੀ ਖਟਾਸ ਨਾ ਰਵੇ, ਤੇ ਚੰਗੀ ਤਰ੍ਹਾਂ ਆਪਾਂ ਇਹ ਸਾਫ਼ ਕਰ ਲਾਂਗੇ। ਤੇ ਜੀ ਪਹਿਲੇ ਜ਼ਮਾਨਿਆਂ 'ਚ ਸਬਜ਼ੀਆਂ ਘਰ 'ਚ ਹੀ ਉਗਾਈਆਂ ਜਾਂਦੀਆਂ ਸੀ, ਕੋਈ ਬਾਜ਼ਾਰ 'ਚੋਂ ਸਬਜ਼ੀਆਂ ਲੈਣ ਵੀ ਨਹੀਂ ਜਾਂਦਾ ਸੀ। ਜੇ ਸਬਜ਼ੀਆਂ ਨਹੀਂ ਸੀ ਹੁੰਦੀ ਤੇ ਉਹ ਇਸ ਤਰ੍ਹਾਂ ਇਹਨਾਂ ਦੀ ਸਬਜ਼ੀ ਬਣਾ ਲੈਂਦੇ ਸੀ। ਆਪਾਂ ਤੇਲ ਗਰਮ ਕਰਾਂਗੇ, ਤੇਲ ਵਿੱਚ ਲਸਣ ਪਾ ਕੇ ਥੋੜ੍ਹਾ ਜਿਹਾ ਭੁੰਨ ਕੇ ਫਿਰ ਇਹਦੇ ਵਿੱਚ ਹੀ ਆਪਾਂ ਪਿਆਜ਼ ਪਾ ਦਾਂਗੇ। ਲਸਣ ਤੇ ਪਿਆਜ਼ ਆਪਾਂ ਇਕੱਠਾ ਹੀ ਭੁੰਨ ਲਾਂਗੇ। ਇਹ ਜੀ ਬਿਲਕੁਲ ਪਨੀਰ ਦੀ ਤਰ੍ਹਾਂ ਸਬਜ਼ੀ ਬਣਦੀ ਹੈ, ਪਰ ਇਹ ਥੋੜ੍ਹੀ ਜਿਹੀ ਪਨੀਰ ਨਾਲੋਂ ਵੀ ਜ਼ਿਆਦਾ ਟੇਸਟੀ ਹੁੰਦੀ ਹੈ। ਤੇ ਇਹ ਆਪਾਂ ਹਰੀ ਮਿਰਚ ਤੇ ਟਮਾਟਰ ਪਾ ਦਿੱਤਾ ਤੇ ਇਹਨਾਂ ਨੂੰ ਵੀ ਆਪਾਂ ਭੁੰਨ ਲਾਂਗੇ। ਤੇ ਆਪਾਂ ਬਹੁਤ ਜ਼ਿਆਦਾ ਇਹਨਾਂ ਨੂੰ ਭੁੰਨਣਾ ਵੀ ਨਹੀਂ।
ਤੇ ਇਹ ਜੀ ਸੁਹਾਂਜਣੇ ਦੇ ਪੱਤੇ ਆ, ਦਸ ਕੀ ਪੱਤੇ ਮੈਂ ਲਏ ਸੀ ਬਾਹਰੋਂ, ਤੇ ਇਹ ਵਿੱਚ ਹੀ ਮਿਲ ਜਾਣਗੇ। ਨਾਲੇ ਇਹ ਗੁਣ ਬਹੁਤ ਜ਼ਿਆਦਾ ਗੁਣਕਾਰੀ ਹੁੰਦੇ, ਤੁਹਾਨੂੰ ਪਤਾ ਹੀ ਹੈ। ਤੁਸੀਂ ਵੀ ਆਪਣੀ ਦਾਲ ਸਬਜ਼ੀ ਵਿੱਚ ਇਹਨਾਂ ਦੀ ਵਰਤੋਂ ਜ਼ਰੂਰ ਕਰਿਆ ਕਰੋ। ਤੇ ਇਹ ਜੀ ਗਰਮ ਮਸਾਲਾ ਹੈ, ਧਨੀਆ, ਥੋੜ੍ਹੀ ਜਿਹੀ ਲਾਲ ਮਿਰਚ ਤੇ ਨਮਕ। ਗਰਮ ਮਸਾਲੇ ਵਿੱਚ ਆਪਾਂ ਧਨੀਆ ਪਾਉ ਧਨੀਆ ਸਾਬਤ, ਮੇਥਰੇ, ਜੀਰਾ ਤੇ ਦਾਲਚੀਨੀ, ਇਹਨਾਂ ਨੂੰ ਮੈਂ ਪੀਸ ਲਿਆ ਸੀ ਤੇ ਘਰੇ ਹੀ ਆਪਾਂ ਤਿਆਰ ਕਰਦੇ ਆਂ। ਤੇ ਥੋੜ੍ਹਾ ਜਿਹਾ ਨਾਲ ਹੀ ਧਨੀਆ ਪਾਊਡਰ ਵੀ ਇਹਦੇ ਵਿੱਚ ਹੀ ਪਾਤਾ ਸੀ, ਮਿਕਸ ਕਰਤਾ ਸੀ। ਤੇ ਇਹ ਜੀ ਜਿਹੜੀਆਂ ਆਪਣੇ ਛਿੱਡੀਆਂ ਪੁਣੀਆਂ ਹੋਈਆਂ ਸੀ ਤੇ ਆਪਾਂ ਪਾ ਦਾਂਗੇ। ਆਪਣੀ ਇੱਕ ਕੌਲੀ ਛੋਟੀ ਨਿਕਲੀਆਂ ਸੀ ਛਿੱਡੀਆਂ ਦੀ। ਤੇ ਇਹ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਿਲਕੁਲ ਜੀ ਪਨੀਰ ਦੀ ਸਬਜ਼ੀ ਤਰ੍ਹਾਂ ਹੀ ਬਣਦੀ ਹੈ, ਪਰ ਪਨੀਰ ਦੀ ਸਬਜ਼ੀ ਤੋਂ ਵੀ ਜ਼ਿਆਦਾ ਟੇਸਟੀ ਹੁੰਦੀ ਹੈ। ਇਹ ਛਿੱਡੀਆਂ ਤੁਹਾਨੂੰ ਤਾਂ ਹੀ ਮਿਲਣਗੀਆਂ ਜੇ ਤੁਸੀਂ ਹਾਰੇ ਵਿੱਚ ਦੁੱਧ ਰੱਖੋਗੇ, ਕਾੜਨੀ ਵਾਲੀ ਤੁਹਾਡੀ ਲੱਸੀ ਹੋਵੇਗੀ। ਪਹਿਲਾਂ ਤਾਂ ਜੀ ਘਰ ਘਰ ਮੱਝਾਂ ਹੁੰਦੀਆਂ ਸੀ, ਗਾਵਾਂ ਕਹਿ ਲਓ, ਦੇਸੀ ਗਾਵਾਂ ਜਾਂ ਮੱਝਾਂ, ਤੇ ਉਹ ਕਾੜਨੀ ਵਿੱਚ ਹਰ ਇੱਕ ਘਰ ਵਿੱਚ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ। ਹਰ ਘਰ ਵਿੱਚ ਜੀ ਦੁੱਧ ਹਾਰੇ ਵਿੱਚ ਰੱਖਿਆ ਜਾਂਦਾ ਸੀ, ਦੁੱਧ ਵੀ ਪੀ ਲਿਆ ਜਾਂਦਾ ਸੀ ਜੇ ਦੁਪਹਿਰੇ ਕੋਈ ਪ੍ਰਾਹੁਣਾ ਆਉਂਦਾ ਸੀ ਜਾਂ ਕੁਛ, ਤੇ ਲੱਸੀ ਤਾਂ ਹਮੇਸ਼ਾ ਸ਼ਾਮ ਤੱਕ ਹੀ ਹਰ ਇੱਕ ਘਰੇ ਰਹਿੰਦੀ ਸੀ। ਤੇ ਗਲੀ ਗੁਆਂਢ ਨੂੰ ਵੀ ਲੱਸੀ ਜਿਨ੍ਹਾਂ ਘਰੇ ਨਹੀਂ ਸੀ ਬਣਦੀ ਉਹ ਲੈ ਜਾਂਦੇ ਸੀ। ਦੇਖੋ ਜੀ ਆਪਣੀ ਕਿੰਨੀ ਵਧੀਆ ਛਿੱਡੀਆਂ ਦੀ ਸਬਜ਼ੀ ਤਿਆਰ ਹੋ ਗਈ। ਤੁਹਾਨੂੰ ਨਾਂ ਸੁਣ ਕੇ ਵੀ ਬੜਾ ਅਜੀਬ, ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਛਿੱਡੀਆਂ ਵੀ ਕੋਈ ਚੀਜ਼ ਹੁੰਦੀਆਂ ਹੈ। ਤੇ ਵੇਖੋ ਜੀ ਕਿੰਨੀ ਵਧੀਆ ਸਬਜ਼ੀ ਤਿਆਰ ਆ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।